ਇਹ ਜਿਹੜੀ ਵਾਰਦਾਤ ਹੈਗੀ ਹੈ ਇਹ ਅਰਲੀ ਮਾਰਨਿੰਗ 16 ਮਾਰਚ ਦੀ ਹੈਗੀ ਹੈ ਜਿਦੇ ਵਿੱਚ ਕਿ ਦੋ ਮੋਟਰਸਾਈਕਲ ਬੌਨ ਸਸਪੈਕਟਸ ਨੇ ਪਿੰਡ ਰਾਏਪੁਰ ਰਸੂਲਪੁਰ ਦੇ ਏਰੀਆ ਪੀਐਸ ਮਕਸੂਦਾਂ ਦੇ ਵਿੱਚ ਅ ਰੌਜਰ ਸੰਧੂ ਏਲੀਅਸ ਨਵਦੀਪ ਸਿੰਘ ਜਿਹੜਾ ਕਿ ਯੂਟਿਊਬਰ ਹੈ ਉਹਦੇ ਘਰੇ ਇੱਕ ਗ੍ਰੇਨੇਡ ਹਰਲ ਕੀਤਾ ਔਰ ਇਮੀਡੀਏਟਲੀ ਲਾਈਵ ਹੋ ਕੇ ਸ਼ਹਿਜ਼ਾਦ ਪੱਟੀ ਜਿਹੜਾ ਕਿ ਆਪਣੇ ਆਪ ਨੂੰ ਪਾਕਿਸਤਾਨ ਦੇ ਵਿੱਚ ਡਾਣ ਦੱਸਦਾ ਉਸਨੇ ਇਸ ਦੀ ਜ਼ਿੰਮੇਵਾਰੀ ਲਈ ਤੇ ਵਜ੍ਹਾ ਰੰਜੀਸ਼ ਚ ਦੱਸਿਆ ਕਿ ਜਿਹੜਾ ਰੌਜਰ ਸੰਧੂ ਹੈ ਉਹ ਇਸਲਾਮ ਦੇ ਖਿਲਾਫ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਲਿਖਦਾ ਇਸ ਕਰਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਲੇਕਿਨ ਅਸਲ ਦੇ ਵਿੱਚ ਜਿਹੜਾ ਸ਼ਹਿਜ਼ਾਦ ਭੱਟੀ ਹੈ ਉਹ ਇੱਕ ਆਈਐਸਆਈ ਦਾ ਆਪਰੇਟਿਵ ਹੈ ਔਰ ਜਿਹੜੀ ਪੰਜਾਬ ਗਵਰਨਮੈਂਟ ਦੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਉਸ ਦੀ ਬੁਖਲਾਹਟ ਦੇ ਵਿੱਚ ਆ ਕੇ ਆਈਐਸਆਈ ਨੇ ਜਿਹੜਾ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ ਇਮੀਡੀਏਟਲੀ ਅਸੀਂ ਆਪਣੀ ਬੌਮ ਡਿਸਪੋਜ਼ਲ ਟੀਮ ਔਰ ਫੋਰੈਂਸਿਕ ਟੀਮ ਨੂੰ ਬੁਲਾਇਆ ਮੌਕੇ ਤੇ ਔਰ ਅੰਡਰ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ 345 ਐਕਸਪਲੋਸਿਵਸ ਐਕਸਪਲੋਸਿਵਸ ਐਕਟ ਔਰ ਯੁਆਪਾਦੇ ਤਹਿਤ ਅਸੀਂ ਇਹ ਇਸ ਚ ਪਰਚਾ ਦਰਜ ਕੀਤਾ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਅੰਡਰ ਐਸਪੀਡੀ ਜਸਰੂਪ ਔਰ ਲੇਟ ਈਵਨਿੰਗ ਅਸੀਂ ਜੁਆਇੰਟ ਆਪਰੇਸ਼ਨ ਵਿਦ ਕਾਊਂਟਰ ਇੰਟੈਲੀਜੈਂਸ ਦੇ ਨਾਲ ਇਹ ਯਮੁਨਾ ਨਗਰ ਤੋਂ ਜਿਹੜਾ ਇਹਦਾ ਮੇਨ ਕਲਪਰੇਟ ਸੀਗਾ ਹਾਰਦਿਕ ਕੰਬੋਜ ਉਸਨੂੰ ਅਰੈਸਟ ਕੀਤਾ ਅ ਇਸ ਦੇ ਨਾਲ ਹੀ 36 ਆਵਰਸ ਦੇ ਅੰਦਰ ਜਿਹੜਾ ਮੇਨ ਕਲਪ੍ਰੇਟ ਜਿਸ ਨੇ ਇਹ ਅ ਇਸ ਗ੍ਰੇਨੇਡ ਨੂੰ ਛੁਟਿਆ ਸੀ ਉਸਨੂੰ ਫੜ ਲਿਆ ਗਿਆ अर्ਲੀ ਮਾਰਨਿੰਗ ਅੱਜ ਹਾਰਦਿਕ ਕੰਬੋਜ ਸਾਨੂੰ ਉਸ ਜਗ੍ਹਾ ਤੇ ਲੈ ਕੇ ਗਿਆ ਜਿੱਥੇ ਇਸਨੇ ਆਪਣੇ ਵੈਪਨ ਔਰ ਅਮੂਨੀਸ਼ਨ ਨੂੰ ਛੁਪਾਇਆ ਸੀ ਉੱਥੇ ਉਸਨੇ ਪੁਲਿਸ ਨੂੰ ਡੋਜ ਕਰਨ ਦੀ ਕੋਸ਼ਿਸ਼ ਕੀਤੀ ਪੁਲਿਸ ਤੇ ਫਾਇਰ ਕੀਤਾ ਉਸੇਮ ਵੈਪਨ ਦੇ ਨਾਲ ਰਿਟੈਲੀਐਟਰੀ ਫਾਇਰ ਦੇ ਵਿੱਚ ਇਹਨੂੰ ਗਨਸ਼ਾਟ ਇੰਜਰੀ ਹੋਈ ਹੈ ਔਰ ਇਹਨੂੰ ਬਾਅਦ ਵਿੱਚ ਸਿਵਲ ਹਸਪੀਟਲ ਜਲੰਧਰ ਐਡਮਿਟ ਕਰਾਇਆ ਗਿਆ ਅ ਇਸ ਦੀ ਪੁੱਛਤਾ ਦੇ ਵਿੱਚ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚ ਇਹਦੇ ਜਿਹੜੇ ਅਕੰਪਲਿਸ ਹਨ ਉਹਨਾਂ ਦੇ ਬਾਰੇ ਜਾਣਕਾਰੀ ਮਿਲੀ ਹੈ ਅਸੀਂ ਵੱਖਰੀ ਵੱਖਰੀ ਟੀਮਾਂ ਬਣਾ ਕੇ ਅਸੀਂ ਰੇਡ ਕਰ ਰਹੇ ਹਾਂ ਔਰ ਬਾਕੀ ਦੇ ਜਿਹੜੇ ਅਕੰਪਲਿਸ ਹਨ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ ਇਦੇ ਨਾਲ ਦੋ ਤਿੰਨ ਬੰਦੇ ਅਕਿਊਜ਼ਡ ਹੈਗੇ ਆ ਬਾਈ ਨੇਮ ਹਜੇ ਅਸੀਂ ਉਹ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ ਕਿਉਂਕਿ ਵੈਸੇ ਤਾਂ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈ ਕਾਫੀ ਐਡਵਾਂਸ ਸਟੇਜ ਤੇ ਹੈ ਟੀਮ ਸਾਡੀ ਆਲਰੇਡੀ ਇਨ ਪਲੇਸ ਹੈ ਔਰ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਜਿਹੜਾ ਜਿਹੜਾ ਹਰਦਿਕ ਜਿਹੜਾ ਹਰਦਿਕ ਕੰਬੋਜ ਹੈ ਬੇਸਿਕਲੀ ਇਹ ਇੱਕ ਜੀਸ਼ਾਨ ਅਕਤਰ ਹੈ ਜਿਹੜਾ ਕਿ ਸ਼ੰਕਰ ਨਗੋਦਰ ਦਾ ਰਹਿਣ ਵਾਲਾ ਹੈ ਉਹਦਾ ਇਹ ਆਪਰੇਟਿਵ ਸੀਗਾ ਜਿਹੜਾ ਹਰਦਿਕ ਕੰਬੋਜ ਹੈ ישאן אקטר অলরেডি ਕਈ ਕੇਸਿਸ ਚ ਵਾਂਟਡ ਹੈ ਫੋਰਨ ਸੋਇਲ ਤੋਂ ኦਪਰੇਟ ਕਰ ਰਿਹਾ ਹੈ ישאן אקטר ਇੱਕ ਤਾਂ ਬਾਬਾ ਸਿਦਕੀ ਮਰਡਰ ਕੇਸ ਚ ਵਾਂਟਡ ਹੈ ਔਰ ਇਸ ישאן אקטר ਤੇ ਹੋਰ ਵੀ ਕਈ ਪਰਚੇ ਹੈਗੇ ਹਨ ישאן אקטר ਇਨਟਰਨ ਕੰਟੈਕਟ ਦੇ ਵਿੱਚ ਸੀਗਾ ਸ਼ਹਿਜ਼ਾਦ ਜਿਹੜਾ ਪੱਟੀ ਹੈਗਾ ਜਿਹੜਾ ਕਿ ਆਈਐਸਆਈ ਦਾ ਆਪਰੇਟਿਵ ਹੈ ਔਰ ਇਹ ਸਾਰਾ ਮੋਡਿਊਲ ਅਸੀਂ ਵਿਦਨ 36 ਆਵਰ ਜਿਹੜਾ ਹੈਗਾ ਅਸੀਂ ਬਸਟ ਕਰਤਾ ਹੈਗਾ ਨਾ ਵੀ ਆਪਸ ਦੇ ਵਿੱਚ ਕੋਈ ਬਹਿਸ ਬਾਜੀ ਹੁੰਦੀ ਹੈ ਜਿਸ ਤੋਂ ਬਾਅਦ ਇਹ ਸਾਰਾ ਜਿਹੜਾ ਤਮਾ-ਤਮਾ ਇਹ ਹੁੰਦਾ ਬਟ ਕਲੀਅਰਲੀ ਹੁਣ ਕੀ ਹੈ ਤੁਸੀਂ ਇਹਨੂੰ ਯੁੱਧ ਨਸ਼ੇ ਦੇ ਵਿਰੁੱਧ ਨਾਲ ਜੋੜ ਰਹੇ ਹੋ ਬਟ ਸਰ ਕਹਿ ਰਹੇ ਸੀ ਕਿ ਇਹ ਸੋਸ਼ਲ ਐਕਸਟਰਸ਼ਨ ਦਾ ਮਾਮਲਾ ਹੈ ਮਤਲਬ ਕਲੈਰਿਟੀ ਦੋਨੋਂ ਦੀ ਦੇਖੋ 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 ਜਿਹੜਾ ਇਹ ਰੌਜਰ ਸੰਧੂ ਹੈ ਔਰ ਨਵਦੀਪ ਜਿਹੜਾ ਹੈਗਾ ਇਹ ਬੇਸਿਕਲੀ 2004 ਦੇ ਵਿੱਚ ਇਹ ਸੋਸ਼ਲ ਮੀਡੀਆ ਇਨਫਲੂਐਂਸਰ ਬਣੇ ਜਿਹੜਾ ਸ਼ਹਿਬਾਜ਼ ਸ਼ਹਿਜ਼ਾਦ ਪੱਟੀ ਹੈ ਉਹ ਸੋਸ਼ਲ ਮੀਡੀਆ ਤੇ ਵੀ ਐਕਟਿਵ ਹੈ ਉਹ ਆਪਣੇ ਆਪ ਨੂੰ ਸੈਲਫ ਸਟਾਈਲਡ ਡੌਨ ਵਿਦ ਦੱਸਦਾ ਪਰ ਇਨ ਰਿਐਲਿਟੀ ਉਹ ਆਈਐਸਆਈ ਦਾ ਆਪਰੇਟਿਵ ਹੈ ਮਤਲਬ ਅਗਰ ਸੋਸ਼ਲ ਮੀਡੀਆ ਤੇ ਜਿਹੜੀ ਇਹਨਾਂ ਦੀ ਆਪਸ ਚ ਰੰਜਿਸ਼ ਚੱਲ ਰਹੀ ਹੈ ਉਹਦੇ ਨਾਲ ਇੱਕ ਗ੍ਰੇਨੇਡ ਕਿਸੇ ਦੇ ਉੱਤੇ ਸੁੱਟਵਾਣਾ ਇਹ ਡਾਈਜੈਸਟ ਨਹੀਂ ਹੋ ਸਕਦਾ ਅਲਟੀਮੇਟਲੀ ਜਿਹੜਾ ਇਹ ਹੈਗਾ ਆਈਐਸਆਈ ਦਾ ਜਿਹੜਾ ਵੱਡਾ ਨਿਫੀਰੀਅਸ ਡਿਜ਼ਾਈਨ ਹੈ ਉਹਦੀ ਇਹ ਐਕਟੀਵਿਟੀ ਹੈਗੀ ਹੈ ਕੁਛ ਆਪੁਰ ਦਾ ਲੜਕਾ ਸਾਮ ਹੈ ਉਸ ਦੇ ਵੱਲੋਂ ਆਡੀਓ ਮੈਸੇਜ ਵੀ ਭੇਜਿਆ ਗਿਆ ਉਹਨੇ ਜਿਹੜੀਆਂ ਵੀਡੀਓ ਕਾਲ ਜਾਂ ਆਡੀਓ ਕਾਲ ਤੇ ਸ਼ਾਇਦ ਰਾਤ ਪਟਿੰ ਜਿਹੜੀ ਧਮਕੀ ਦਿੱਤੀ ਉਹਨੇ ਉਹ ਵੀ ਜਿਹੜੀ ਭੇਜੀ ਉਹਨੂੰ ਲੈ ਕੇ ਹੁਣ ਪੁਲਿਸ ਦੀ ਕਾਰਵਾਈ ਕੀ ਦੇਖੋ ਜਿਹੜੇ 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 ਉਹ ਉਸ ਤਰ੍ਹਾਂ ਦੇ ਥ੍ਰੈਟਨਿੰਗ ਮੈਸੇजेस ਆਏ ਸੀ ਉਸ ਉਹਨਾਂ ਬੰਦਿਆਂ ਨੂੰ ਅਸੀਂ ਆਲਰੇਡੀ ਕਵਰ ਕਰ ਰਹੇ ਹਾਂ ਉਹਨਾਂ ਨੂੰ ਆਲਰੇਡੀ ਕਿਉਂਕਿ ਉਹ ਬਾਹਰ ਜਿਹੜੇ ਹੈਗੇ ਉਹਨਾਂ ਦੇ ਰਿਸ਼ਤੇਦਾਰ ਵਗੈਰਾ ਦੇ ਘਰ ਇੱਥੇ ਲੇਕਿਨ ਉਹ ਬਾਹਰ ਆਪਰੇਟ ਕਰ ਰਹੇ ਹਨ ਜਿਹੜੇ ਸਾਮ ਥਾਣੇਦਾਰ ਹੈਗਾ ਜਾਂ ਇੱਕ ਦੂਸਰਾ ਬੰਦਾ ਜਿਹਦਾ ਅਸੀਂ ਨਾਮ ਲੈ ਰਹੇ ਹਾਂ ਕੁਝ ਨੂੰ ਦੇ ਕੇ ਕਿ ਉਹ ਸੈਲੀਟ੍ਰਚੇ ਰੱਖਾਂਗੇ ਨਸ਼ਿਆਂ ਦੇ ਬੁਧੂ ਰੋਜਰ ਸੰਧੂ ਵੀ ਕਿਤੇ ਕਿਤੇ ਨਸ਼ਿਆਂ ਦੇ ਕਿਸੇ ਮਾਮਲੇ ਦੀ ਅੰਦਰ ਕੋਈ ਲਿੰਕ ਹੈਗਾ ਨਹੀਂ ਨਹੀਂ ਰੋਜਰ ਸੰਧੂ ਦੀ ਹਜੇ ਤੱਕ ਇਸ ਤਰ੍ਹਾਂ ਦਾ ਕੋਈ ਮਾਮਲਾ ਉਹਦੇ ਸਾਹਮਣੇ ਨਹੀਂ ਆਇਆ ਹੀ ਇਜ਼ ਹੀ ਇਜ਼ ਹੀ ਇਜ਼ ਅ ਸੋਸ਼ਲ ਮੀਡੀਆ ਇਨਫਲੂਐਂਸਰ ਦੇਖੋ ਪਹਿਲਾਂ ਇਹ ਲੇਬਰ ਦਾ ਕਿਤੇ ਕੰਮ ਕਰਦਾ ਰਿਹਾ ਇਹਦੇ ਕੋਲ ਯੂਕੇ ਦੀ ਪੀਆਰ ਹੈ ਲੇਕਿਨ ਹੁਣ ਜਿਹੜਾ ਹੈਗਾ ਇਹ ਇਹਨੂੰ ਕਾਫੀ ਜਿਹੜਾ ਪੈਸਾ ਹੈਗਾ ਐਜ਼ ਅ ਸੋਸ਼ਲ ਮੀਡੀਆ ਇਨਫਲੂਐਂਸਰ ਆ ਰਿਹਾ ਹੈਗਾ ਔਰ ਔਰ ਜਿਹੜੀ ਇਹਨੂੰ ਹੋਈ ਕਿ ਉਹ ਕੋਈ ਇਸਲਾਮਿਕ ਦੇ ਵੀ ਉਹਨੇ ਗੱਲ ਬਾਕੀ ਨੇ ਕਿ ਸਾਡੇ ਧਰਮ ਬਾਰੇ ਗਲਤ ਬੋਲੇ ਉਹਨੂੰ ਕਿਸ ਤਰੀਕੇ ਨਾਲ ਤੁਸੀਂ ਇਨਵੈਸਟੀਗੇਟ ਕਰ ਰਹੇ ਹੋ ਦੇਖੋ ਇਹਨਾਂ ਦੀ ਜਿਹੜੀ ਰਾਈਵਲਰੀ ਸੀ ਉਹ ਥੋੜੀ ਬਹੁਤ ਸੀਗੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਸ਼ੁਰੂ ਹੋਈ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਅਲੈਜ ਕਰਦਾ ਹੈ ਸ਼ਹਿਜ਼ਾਦ ਪੱਟੀ ਕਿ ਇਹਨੇ ਇਸਲਾਮ ਦੇ ਖਿਲਾਫ ਬੋਲੇ ਆ ਇਹ ਇੱਕ ਸਿਰਫ ਇੱਕ ਕਲੂਬ ਇੱਕ ਬਣਾਇਆ ਗਿਆ ਜਿਸ ਦੇ ਜਿਸ ਦੇ ਜਿਸ ਨੂੰ ਯੂਜ਼ ਕਰਕੇ ਉਹਨਾਂ ਨੇ ਇੱਕ ਵੱਡੀ ਐਕਟੀਵਿਟੀ ਇੱਥੇ ਜਿਹੜੀ ਹੈਗੀ ਉਹਨੂੰ ਅੰਜਾਮ ਦਿੱਤਾ ਮਤਲਬ ਕਿ ਪੱਟ ਜਿਹੜਾ ਇਹਨੂੰ ਗਰੰਧਾਰੀ ਮਗਦਾਸੇ ਦਾ ਪੈਸੇ ਹੋਰ ਚੱਲਦਾ ਸੀਗਾ ਦੇਖੋ ਜਿਹੜਾ ਪੱਟ ਦਾ ਸੀਗਾ ਇਹਦੇ ਨਾਲ ਪ੍ਰੋਫੈਸ਼ਨਲ ਰੈਵਲਰੀ ਦਾ ਸੀਗੀ ਲੇਕਿਨ ਇਸ ਨੂੰ ਯੂਜ਼ ਕਰਕੇ ਉਹ ਇੱਕ ਵੱਡਾ ਮੈਸੇਜ ਇੱਥੇ ਜਿਹੜਾ ਆਈਐਸਆਈ ਆਪਣੀ ਐਕਟੀਵਿਟੀ ਨੂੰ ਅੰਜਾਮ ਉਹ ਦੇਣਾ ਚਾਹੁੰਦਾ ਸੀ ਸਰ ਆਇਆ ਹੈ ਨਾ ਗ੍ਰੇਨੇਡ ਇਹਨਾਂ ਗ੍ਰੇਨੇਡ ਲਿਖਿਆ ਉਹ ਗ੍ਰੇਨੇਡ ਹੀ ਸੀ ਕਿਉਂਕਿ ਫਿਲਹਾਲ ਤੱਕ ਮੈਟਰਲ ਨੂੰ ਉਹ ਚੀਜ਼ ਨੂੰ ਬੋਲਿਆ ਜਾ ਰਿਹਾ ਸੀ ਇਹ ਕਲੀਅਰ ਹੋ ਚੁੱਕਾ ਹੈ ਇਹ ਆਰਜਿਸ ਆਰਜਿਸ ਟਾਈਪ ਦਾ ਗ੍ਰੇਨੇਡ ਸੀਗਾ ਜਿਹੜਾ ਆਸਟਰੀਅਨ origin ਦਾ ਸੀਗਾ ਔਰ ਇਹਦੀ ਜਿਹੜੀ ਕੰਪਲੀਟ ਰਿਪੋਰਟ ਹੈ ਉਹ ਹਣੀ ਬਾਕੀ ਹੈ ਲੇਕਿਨ ਪ੍ਰੀਲੀਮਿਨਰੀ ਇਹ ਆਰਜਿਸ ਟਾਈਪ ਦਾ ਜਿਹੜਾ ਸੀਗਾ ਗ੍ਰੈਨਾਈਟ ਸੀ ਆਰਜਿਸ ਏ ਆਰ ਜੀ ਈ ਐਸ ਹਾਰਦਿਕ ਹਾਰਦਿਕ ਕੰਬੋਜ ਨੂੰ ਅਸੀਂ ਯਮੁਨਾ ਨਗਰ ਇਹਦਾ ਜਿਹੜਾ ਹਾਰਦਿਕ ਕੰਬੋਜ ਨੂੰ ਉਹਦੇ ਇੱਕ ਸਾਥੀ ਨੇ ਇਹ ਗ੍ਰੈਨਾਈਟ ਪ੍ਰੋਵਾਈਡ ਕੀਤਾ ਉਹਦਾ ਜਿਹੜਾ ਹੈਗਾ ਉਹਦੇ ਖਿਲਾਫ ਜਿਹੜੀ ਹੈਗੀ ਰੇਡ ਔਰ ਉਹਦਾ ਅਰੈਸਟ ਜਲਦੀ ਕਰ ਲਿਆ ਜਾਵੇਗਾ ਕਿੰਨੇ ਬੰਦੇ ਇਨਵੋਲਵ ਹੋਏ ਕਿੰਨੇ ਬੰਦੇ ਇਨਵੋਲਵ ਹੋਏ ਇਹ ਦੇਖੋ ਥਿਸ ਇਜ਼ ਪਾਰਟ ਆਫ ਦੀ ਇਨਵੈਸਟੀਗੇਸ਼ਨ ਕੁਝ ਬੰਦੇ ਇਨਵੋਲ ਕੁਝ ਬੰਦੇ ਇਨਵੋਲ ਹੈ ਕੁਝ ਬੰਦਿਆਂ ਨੇ ਇਹਨਾਂ ਨੂੰ ਸ਼ੈਲਟਰ ਵੀ ਦਿੱਤਾ ਔਰ ਸਭ ਦੇ ਖਿਲਾਫ ਜਿਹੜੀ ਹੈਗੀ ਅਸੀਂ ਸਖਤ ਕਾਰਵਾਈ ਕਰਾਂਗੇ ਦੇਖੋ ਅੱਜ ਅੱਜ ਦੇ ਟਾਈਮ 'ਚ ਨਾ ਸੋਸ਼ਲ ਮੀਡੀਆ ਤੇ ਤੁਸੀਂ ਕਿਸੇ ਨੂੰ ਵੀ ਤੁਸੀਂ ਕਿਸੇ ਦੇ ਵੀ ਕੰਟੈਕਟ 'ਚ ਆ ਸਕਦੇ ਹੋ ਕਿਸੇ ਨੂੰ ਵੀ ਫੋਲੋ ਕਰ ਲਓ ਕਿਸੇ ਵੀ ਸੈਲੀਬ੍ਰਿਟੀ ਨੂੰ ਤੁਸੀਂ ਫੋਲੋ ਕਰਕੇ ਉਹਦੇ ਕੰਟੈਕਟ 'ਚ ਆ ਜਾਂਦੇ ਹੋ ਔਰ ਜਿ ਤੁਹਾਨੂੰ ਜਿਵੇਂ ਪਤਾ ਕਿ ਜਿਹੜੀ ਐਨੀਮੀ ਕੰਟਰੀਜ਼ ਐ ਉਹ ਇਸ ਤਰ੍ਹਾਂ ਦੇ ਬੰਦੇ ਲੱਭਦੀਆਂ ਤਾਂ ਉਹਨਾਂ ਦੇ ਕੰਟੈਕਟ ਦੇ ਵਿੱਚ ਇਹ ਸੋਸ਼ਲ ਮੀਡੀਆ ਦੇ थ्रू ਹੀ ਆਇਆ ਔਰ ਇਸ ਨੂੰ ਫਿਰ ਅੱਗੇ ਉਹਨਾਂ ਨੇ ਐਕਸਪਲੋਇਡ ਕਰਕੇ ਬ੍ਰੇਨਵਾਸ਼ ਕਰਕੇ ਆਪਣੀ ਜਿਹੜੀ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਹਾਰਦਿਕ ਕੀ ਹੈ ਕਿ ਨਾ ਸਰ ਇਹ ਹਾਰਦਿਕ ਨਾ ਪਹਿਲਾ ਇੰਟਰੈਕਟ ਸੀਗੇ ਸਿਰਫ ਐਸੇ ਜਿਹੜਾ ਆਪਰੇਸ਼ਨ ਆ ਗਿਆ ਐਸੇ ਵਾਰਦਾਤ ਇਹ ਦੇਖੋ ਹਾਰਦਿਕ ਦੀ ਉਮਰ तकरीबन 18-19 ਸਾਲ ਹੈਗੀ ਹੈ ਔਰ ਰੀਸੈਂਟਲੀ ਜਿਹੜਾ ਹੈਗਾ ਇਹਦੇ ਟੱਚ ਦੇ ਵਿੱਚ ਆਇਆ ਯਸ਼ਾਨ ਦੇ ਟੱਚ ਦੇ ਵਿੱਚ ਔਰ ਇਸ ਯਸ਼ਾਨ ਜਿਹੜਾ ਹੈਗਾ ਉਹ ਸ਼ਹਿਜ਼ਾਦ ਪੱਟੀ ਦੇ ਆਲਰੇਡੀ ਟੱਚ ਦੇ ਵਿੱਚ ਕਾਫੀ ਡੇਢ ਤੋਂ ਹੈ ਕਿਉਂਕਿ ਯਸ਼ਾਨ ਜਿਹੜਾ ਆਲਰੇਡੀ ਕਈ ਕੇਸਸ ਵਿੱਚ ਵਾਂਟਡ ਹੈ ਇੱਕ ਵੀਡੀਓ ਤੁਸੀਂ ਸ਼ਹਿਜ਼ਾਦ ਪੱਟੀ ਦੇ ਹੈਪੀ ਪਾਸੇ ਤੇ ਯਸ਼ਾਨ ਕੋਲ ਤੁਮਾਰ ਨਾਮ ਜਿਹੜਾ ਹੈਪੀ ਪਾਸੇ ਦਾ ਰੋਲ ਹੈ ਜਿਹੜਾ ਹੈਪੀ ਪਾਸੇ ਦਾ ਰੋਲ ਉਹ ਐਗਜ਼ਾਮਿਨ ਕੀਤਾ ਜਾ ਰਿਹਾ ਫਿਲਹਾਲ ਜਿਹੜਾ ਇਹ ਬੰਦਾ ਫੜਿਆ ਅਸੀਂ ਹਰਦਿਕ ਕੰਬੋਜ ਫੜਿਆ ਹੀ ਵਾਸਨ ਡਾਇਰੈਕਟ ਕੰਟੈਕਟ ਵਿਦ ਯਸ਼ਾਨ ਅਖਤਰ ਇਹ ਕਿਹੜਾ ਪਿਸਟਲ ਫੜਿਆ ਗਿਆ ਸਰ ਕਿਹੜਾ ਪਿਸਟਲ ਫੜਿਆ ਗਿਆ ਕਿਆ ਇਹਨੇ ਵਬਾਦਤ ਕਰਨੀ ਸੀ ਜਾਂ ਇਸੇ ਮਾਮਲੇ ਦੇ ਵਿੱਚ ਦੇਖੋ ਇਹ ਇਨਾਂ ਕੋਲ ਕਿਹੜਾ ਕਿੰਨਾ ਐਮੂਨੀਸ਼ਨ ਹੈ ਔਰ ਕਿੰਨੇ ਇਦਾਂ ਇਹਨਾਂ ਕੋਲ ਵੈਪਨਸ ਹੈਗੇ ਆ ਉਹਦੀ ਸਾਰੀ ਪੁੱਛਤਾ ਚੱਲ ਰਹੀ ਹੈ ਇਮੀਡੀਏਟਲੀ ਜਿਹੜਾ ਉਹਨੇ ਦੱਸਿਆ ਜਿਸ ਜਗ੍ਹਾ ਤੇ ਵੈਪਨ ਲੁਕ ਹੋਇਆ ਸੀਗਾ ਉਹ ਇਮੀਡੀਏਟਲੀ ਕਿਉਂਕਿ 24 ਆਵਰਸ ਦੇ ਅੰਡਰ ਅਸੀਂ ਇਸ ਨੂੰ ਜਿਹੜਾ ਹੈਗਾ ਕੋਰਟ ਦੇ ਵਿੱਚ ਵੀ ਪੇਸ਼ ਕਰਨਾ ਹੁੰਦਾ ਜਿਹੜੀ ਸਾਡੇ ਕੋਲ ਇਨੀਸ਼ੀਅਲ ਇਨਫੋਰਮੇਸ਼ਨ ਆਈ ਉਹਦੇ ਵਿੱਚ ਇਸ ਤੋਂ ਇੱਕ ਜਿਹੜਾ ਹੈਗਾ 32 ਬੋਰਡ ਦਾ ਵੈਪਨ ਔਰ 6 ਲਾਈਵ ਰਾਉਂਡਸ ਮਿਲੇ ਹਨ ਲੌਰੈਂਸ ਬਿਸ਼ਨੋਈ ਦਾ ਹਜੇ ਕੋਈ ਇਹਦੇ ਵਿੱਚ ਆਈ ਥਿੰਕ ਕੋਈ ਰੋਲ ਨਹੀਂ ਹੈ ਲੇਕਿਨ ਇਹਦੀ ਪੁੱਛਤਾ ਜਾ ਰਹੀ ਹੈ ਇਸ ਚੋਰੀ ਇਥੇ ਕੁਝ ਪਾਇਆ ਸੀ ਇਸ ਏਰੀਆ ਚ ਆਪਰੇਟਿਵ ਸਿਗਾ ਇਸ ਏਰੀਆ ਦੇ ਵਿੱਚ ਹੀ ਤਾਂ ਜਿਹੜੀ ਰਾਏਪੁਰ ਰਾਏਪੁਰ ਰਸੂਲਪੁਰ ਜਿਹੜੀ ਵਾਰਦਾਤ ਕੀਤੀ ਹੈ ਉਹਦੇ ਵਿੱਚ ਹੀ ਉਸ ਨੂੰ ਟਾਰਗੇਟ ਕਰਨਾ ਸੀ ਕਿਸ ਕਰ ਨੇ ਕੀ ਕਰਨੀ ਕਿਉਂ ਇਥੇ ਕੋਈ ਵੀ ਦੁਬਾਰਾ ਵਾਪਸ ਆਣਾ ਨਹੀਂ ਜਾਂ ਆਹ ਦਿਸ ਇਸ ਨੀ ਦਿਸ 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 ਵੀ ਆਰ ਇਨਵੈਸਟੀਗੇਟਿੰਗ ਸਰ ਐ ਉੱਥੇ ਤੱਕ ਪਹੁੰਚਿਆ ਕਿੰਦਾ ਕੋਈ ਇਹਨੂੰ ਛੱਡ ਕੇ ਗਿਆ ਜਾਂ ਉਹ ਟ੍ਰਾਈਕਲ ਸੀ ਜਦੋਂ ਪਤਾ ਲੱਗਦਾ ਕਿ ਬਹੁਤ ਬੁੱਧਾ ਜਾ ਕੇ ਘਰ ਆ ਗਿਆ ਜਦੋਂ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਨੂੰ ਅੰਜਾਮ ਦਿੱਤਾ ਜਾਂਦਾ ਤਾਂ ਉਹਦੇ ਵਿੱਚ ਲੌਜਿਸਟਿਕ ਸਪੋਰਟ ਵੀ ਐਂਟੀ-ਨੈਸ਼ਨਲ 엘ਿਮੈਂਟਸ ਦਿੰਦੇ ਆ ਇਹ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਇਹਦੇ ਵਿੱਚ ਜਿਹੜਾ ਹਜਾ ਹੈ ਹਜੇ ਜਿਹੜਾ ਪਹਿਲਾ ਬੰਦਾ ਹੈ ਜਿਸ ਨੇ ਗ੍ਰੇਨੇਡs ਛੁੱਟਿਆ ਸੀ ਉਹਨੂੰ ਵੀ ਫੜਿਆ ਗਿਆ ਔਰ ਬਾਕੀ ਜਿਵੇਂ ਜਿਵੇਂ ਤਫ਼ਤੀਸ਼ ਅੱਗੇ ਚੱਲੇਗੀ ਜਿਹੜੇ ਬਾਕੀ ਕੰਪਲਿਸ ਸਨ ਔਰ ਜੋ ਉਹਨਾਂ ਦਾ ਰੋਲ ਹੈ ਉਹਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਕੀਤਾ ਜਾ ਰਿਹਾ ਹੈ ਨੇ ਜਿਹੜੀ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਹ ਬੜੀ ਰਾਤ ਦਿਨ ਦੇ ਰਚ ਸੀਗੀ ਇਹੋ ਜੀ ਗੱਲ ਨਹੀਂ ਹੈ ਔਰ ਇਹ ਸੇਮ ਬੰਦਾ ਹੈਗਾ ਸਾਡੇ ਕੋਲ ਤਾਂ ਇਹ ਬਿਲਕੁਲ ਕਨਫੈਸ ਵੀ ਕਰ ਗਿਆ ਔਰ ਬਾਕੀ ਵੀ ਜਿਹੜਾ ਟੈਕਨੀਕਲ ਔਰ ਦੂਸਰਾ ਐਵਿਡੈਂਸ ਹੋਏਗਾ ਉਹ ਅਸੀਂ ਕੋਰਟ 'ਚ ਪੇਸ਼ ਕਰਾਂਗੇ ਜਸ਼ਾਨ ਅਕਤਰ ਤੇ ਸ਼ਾਜ਼ਾਦ ਪੱਟੀ ਵੀ ਆਪਣੇ ਕੇਸ 'ਚ ਨਾਮਜ਼ਦ ਨੇ ਇਹਦੇ ਵਿੱਚ ਹਾਂ ਜਸ਼ਾਨ ਅਕਤਰ ਜਸ਼ਾਨ ਅਕਤਰ ਔਰ ਸ਼ਾਜ਼ਾਦ ਪੱਟੀ ਦੋਨੋਂ ਇਸ ਕੇਸ 'ਚ ਨਾਮਜ਼ਦ ਹੈ ਕਿਉਂਕਿ ਉਹ ਉਹਨਾਂ ਨੇ ਹੀ ਇਸ ਬੰਦੇ ਨੂੰ ਬ੍ਰੇਨ ਵਾਸ਼ ਕਰਕੇ ਜਿਹੜਾ ਹੈਗਾ ਅੱਗੇ ਇਸ ਤੋਂ ਵਾਰਦਾਤ ਕਰਵਾਈ ਹੈ ਹੋ ਗਿਆ ਜਨਾਲ ਭੱਟੀ ਜਿੰਨੇ ਸਾਡੀ ਸਾਸ਼ਨਾ ਜੀ ਸੈਕਿੰਡ ਨੰਬਰ ਤੇ ਨਿਸ਼ਾਨ ਜਿੰਨੇ ਬੰਦਾ ਭੇਜਿਆ ਤੀਜੇ ਨੰਬਰ ਤੇ ਹੈ ਕਿਉਂ ਸਵੇਖੋ ਸਾਰੇ ਅਕਿਊਜ਼ਡ ਹੈਗੇ ਸਾਡੇ ਕੇਸ ਚ ਤਾਂ ਸਾਰਿਆਂ ਨੂੰ ਵੱਦ ਤੋਂ ਵੱਧ ਸਜ਼ਾ ਕਰਾਵਾਂਗੇ ਅੱਜ ਇੱਕ ਚੀਜ਼ ਜਦੋਂ ਇਹਨੂੰ ਪੇਮੈਂਟ ਇਹਨੂੰ ਮਿਲੀ ਹੈ ਜਿਹਨੇ ਸੁਣਦੇ ਇਹਨੂੰ ਕੈਸਰੀਆ ਉਹ ਪਾਕਿਸਤਾਨ ਦੇ ਕੌਂਸਲ ਨਹੀਂ ਟ੍ਰਾਂਸਫਰ ਹੋਈ ਹੈ ਦੇਖੋ ਇਟ ਇਸ Part of the investigation it is too early to say comment on that ਜਿਹੜੀ ਵੀ ਇਹਦੇ ਕੋਲ ਪੇਮੈਂਟ ਆਈ ਹੈ ਉਹ ਸੀ ਇਨਵੈਸਟੀਗੇਸ਼ਨ ਫਰਦਰ ਕਰ ਰਹੇ ਹਾਂ ਉਹ ਇਨਵੈਸਟੀਗੇਟ ਕਰ ਰਹੇ ਆ ਜੀ ਇਟ ਇਜ਼ ਟੂ अर्ਲੀ ਬਿਕਾਜ਼ 36 ਆਵਰਸ ਦੇ ਅੰਦਰ ਇਹਨੂੰ ਫੜਿਆ ਬਾਕੀ ਸਾਰੀ ਕਾਰਵਾਈ ਵੀ ਕੀਤੀ ਹੈ ਸਰ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਰੌਜਰ ਤੇ ਕੋਈ ਅਟੈਂਪਟ ਕੀਤੀ ਹੈ ਪਹਿਲਾਂ ਵੀ ਕੋਈ ਨਹੀਂ ਹੋਇਆ ਆਈ ਥਿੰਕ ਇਹਨੂੰ ਇਨਵੈਸਟੀਗੇਸ਼ਨ ਕਰ ਲੈਣੇ ਆ ਰੌਜਰ ਤੇ ਪਹਿਲਾਂ ਤਾਂ ਕੋਈ ਅਟੈਂਪਟ ਨਹੀਂ ਹੋਈ ਹੈ ਵਰਬਲ ਡਿਸਕੂਰਡ ਵਾਲਾ ਮਟਰ ਚੱਲੀ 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 ਹੈ ਨਹੀਂ ਸਾਡੀ ਨੌਲੇਜ ਚੇ ਨਹੀਂ ਹੈ ਸਰ ਜੀ ਅਸੀਂ ਤਾਂ ਹੋਰ ਜਾਣਨੀ ਚਾਹਾਂਗੇ ਕਿ ਪਿਛਲੇ ਵੀ ਜਿੰਨੇ ਟੈਕ ਹੋਏ ਸਰ ਦੀ ਗੱਲ ਕਰੀਏ ਜਿਹੜੇ ਏਜ ਗਰੁੱਪ ਦੇ ਨੇ 19 20 ਦੀ 22 ਦਸਰ ਪਿੰਡ ਦਾ ਜਿਹੜਾ ਨਿਸ਼ਾਨ ਸੀ ਮੇਅਰ ਬਾਕਗ੍ਰਾਉਂਡ ਇਹਨਾਂ ਨੂੰ ਵੀ ਉਤਾਰ ਵੀ ਕੀਤਾ ਜਾਂਦਾ ਜਲਦੀ ਮਾਈਂਡ ਵਾਸ਼ ਹੋ ਜਾਂਦਾ ਹੈ ਜਾਂ ਬੈਕਗ੍ਰਾਉਂਡ ਉਹਨਾਂ ਦਾ ਗਰੀਨ ਪਰਵਾਸ ਤੋਂ ਫੈਸਲੇ ਲਾਚ ਕਰਦੇ ਤੇ ਦੂਸਰੀ ਚੀਜ਼ ਕੀ ਨਿਕਲ ਕੇ ਸਾਹਮਣੇ ਆਦੀ ਜੀ ਹੁਣ ਤੱਕ ਵੀ ਕਿਉਂਕਿ ਸੇਮ ਉਹ ਏਜ ਗਰੁੱਪ ਚੱਲਦਾ ਰਿਹਾ 19ਵੀਂ 20ਵੀਂ 19ਵੀਂ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਇਨਵੈਸਟੀਗੇਸ਼ਨ ਹੁਣ ਤੱਕ ਹੋਈ ਥੋੜਾ ਮਿਸ ਗਾਈਡਡ ਯੂਥ ਹੈ ਇਹਨੂੰ ਮਿਸ ਗਾਈਡਡ ਯੂਥ ਹੀ ਕਵਾਂਗੇ ਇਹਨੂੰ ਮੇਨਸਟ੍ਰੀਮ ਚ ਇਹਨਾਂ ਨੂੰ ਲਿਆਉਣ ਦੀ ਲੋੜ ਹੈ ਬੁੱਲ ਨੇ ਫਿਟਨੇਸ ਸ਼ਾਰਪ ਨੇ ਕੀ ਚੀਜ਼ਾਂ ਕੀ ਨੇ ਮਿਸ ਮੈਂ ਮਿਸ ਗਾਈਡਡ ਯੂਥ ਹੈ ਜਲਦੀ ਸੋਸ਼ਲ ਮੀਡੀਆ ਦੇ ਇਨਫਲੂਐਂਸ ਚਾਜਦੇ ਨੇ ਔਰ ਕਿਤੇ ਨਾ ਕਿਤੇ ਈਜ਼ੀ ਮਨੀ ਵੀ ਜਿਹੜੀ ਹੈਗੀ ਹੈ ਈਜ਼ੀ ਮਨੀ ਵੀ ਇਹਨਾਂ ਨੂੰ ਚਾਹੀਦੀ ਹੈਗੀ ਹੈ ਜਿੰਨੀ ਵੀ ਵਾਰਦਾਤਾਂ ਹੋਈ ਹੋਈ ਹੈ ਤੇ ਨਾਲ ਦੀ ਹੋਰ ਵੀ ਨਾਲ ਯੂਥ ਨਾਲ ਲੱਗਾ ਤਾਂ ਮੇਸ ਤਰੀਕੇ ਦੇ ਨਾਲ ਕੋਈ ਹੋਰ ਵੀ ਇਹਨਾਂ ਦੇ ਤਿਆਰ ਹੋ ਜਿਹਾ ਨਹੀਂ ਕੁਝ ਦੇਖੋ ਪਿਛਲੇ ਕੁਝ ਟਾਈਮ ਤੋਂ ਜਿੰਨੇ ਵੀ ਆਪਰੇਟਿਵਸ ਫੜੇ ਹਨ ਤੁਸੀਂ ਜਿਵੇਂ ਕਹਿ ਰਹੇ ਹੋ ਸੇਮ ਏਜ ਦੇ ਹੈਗੇ ਮਿਸ ਗਾਈਡਡ ਹੈਗੇ ਹਨ ਔਰ ਇਹ ਨਹੀਂ ਹੈਗਾ ਕਿ ਇਸੇ ਏਜ ਦੇ ਆ ਬਾਕੀ ਏਜ ਦੇ ਵੀ ਹੈ ਲੇਕਿਨ ਇਸ ਏਜ ਦੇ ਜ਼ਿਆਦਾ ਹੈਗੇ ਸਾਰਾ ਸਾਰਾ ਇਹ ਕਿਰਤਾਰੀ ਲਈ ਪ੍ਰਯਾਸ ਹੋ ਰਿਹਾ ਮਾ ਉਸ ਦੀ ਕੰਬੋਜ ਦੀ ਕਿਰਤਾਰੀ ਟੀਮਾਂ ਅੱਜ ਆ ਫੜ ਕੇ ਲੈਣਾ ਸਿੱਤੀ ਲਕਣੀ ਪੁਜੀਤੀ ਆ ਰਹੀ ਹੈ ਸ਼ਾਨੂ ਵੀ ਬੜੀ ਮੁਸ਼ਕਿਲ ਤਿਆਰੀ ਹੈ ਤੇ ਜਿਹੜਾ ਇਹ ਨਾਮ ਜਾਂਦਾ ਕੀ ਨਾਮ ਹੈ ਪੱਟੀ ਇਹਦਾ ਇਹਦੀ ਕਿਰਤਾਰੀ ਦਾ ਕੋਈ ਨਹੀਂ ਦੇਖੋ ਇਹ ਐਨੀਮੀ ਕੰਟਰੀ ਦੇ ਵਿੱਚ ਆਪਰੇਟ ਕਰ ਰਿਹਾ ਹੈਗਾ ਔਰ ਇਹ ਜਿਹੜਾ ਮਤਲਬ ਬਿਓਂਡ ਮਤਲਬ ਮਾਈ ਰਿਸਪੌਂਸ ਏਰੀਆ ਆਫ ਰਿਸਪੌਂਸਿਬਿਲਟੀ ਹੋਏਗਾ ਜੋ ਮੈਂ ਹਸਤੇ ਕਮੈਂਟ ਕਰੂੰਗਾ ਸਰ ਜਿਹੜਾ ਡਾਕਟਰ ਰੌਜਰ ਸੰਧੂ ਹੈ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਉਹ ਕਹਿੰਦੇ ਕਿ ਟਿਕਟੌਕ ਦੇ ਵਿੱਚ ਕੋਈ ਗੇਮਿੰਗ ਹੁੰਦੀ ਹੈ ਜਿੱਥੋਂ ਦੀ ਇਹ ਇੱਕ ਜਿਹੜੀ ਸ਼ਰਸਟਾਡੀ ਸ਼ੁਰੂ ਹੋਈ ਸੀਗੀ ਤੇ ਧਰਮ ਨੂੰ ਲੈ ਕੇ ਵੀ ਜੋੜਿਆ ਗਿਆ ਉਹ ਦੂਸਰਾ ਕਹਿੰਦੇ ਕਿ ਮੈਂ ਫੇਮਸ ਹੋ ਰਿਹਾ ਸੀ ਇਸ ਕਰਕੇ ਮੈਨੂੰ ਡਾਊਨ ਕਰਨ ਲਈ ਉਹ ਇਸ ਤਰ੍ਹਾਂ ਦਾ ਕੀਤਾ ਹੈ ਦੇਖੋ ਇਨੀਸ਼ੀਅਲ ਰੈਵਲਰੀ ਇਹਨਾਂ ਦੀ ਡਿਜੀਟਲ ਰੈਵਲਰੀ ਸੀਗੀ ਉਹਦੇ ਵਿੱਚ ਅਸੀਂ ਆਲਰੇਡੀ ਤੁਹਾਨੂੰ ਬਰੀਫ ਕਰ ਚੁੱਕੇ ਅੱਛਾ ਇੱਕ ਫਿਰ ਦਾ ਸਵਾਲ ਹੈ ਕਿ ਤੁਹਾਨੂੰ ਲੱਗਦਾ ਕਿ ਡਾਕਟਰ ਰੌਜਰ ਸੰਧੂ ਜੋ ਖੰਡਾ ਤੇ ਬੋਲਿਆ ਮੀਡੀਆ ਨਾਲ ਕਿਤੇ ਸਾਥ ਸੱਚ ਬੋਲਦਾ ਹੈ ਦੇਖੋ ਰੌਜਰ ਸੰਤੂ ਤੇ ਅਟੈਕ ਹੋਇਆ ਹੈ ਵੀ ਕੈਨਟ ਡਿਨਾਈ ਥੈਟ ਅਸੀਂ ਉਹਨੂੰ ਵੀ ਦੇਖੋ ਉਹਦੀ ਵੀ ਜਿਹੜੀ ਹੈਗੀ ਉਹਦੀ ਵੀ ਅਸੀਂ ਉਹਦੀ ਕੰਪਲੇਂਟ ਵੀ ਲਈ ਹੈ ਔਰ ਉਹ ਤੋਂ ਵੀ ਪੁੱਛਤਾਜ ਹੋ ਰਹੀ ਹੈ ਇੰਸਟਾਗ੍ਰam ਹੈਂਡਲ ਦੇਖਿਆ ਹੈ ਕਬੜੀ ਆਬਜੈਕਟਿਵਲੀ ਜਿਹੜੀ ਉਹਦੀ ਲੈਂਗੁਏਜ ਹੁੰਦੀ ਤੁਹਾਨੂੰ ਲੱਗਦਾ ਕੁਛ ਇਸ ਨਾਲ ਵੀ ਕੋਈ ਤਸਲ-ਵਸਲ ਕੁਛ ਅਸਰ ਨਹੀਂ ਜਿਹੜੀ ਇਨੀਸ਼ੀਅਲ ਇਹਨਾਂ ਦੀ ਤਸਲ ਸੀ ਉਹ ਤਾਂ ਉਸ ਨੂੰ ਲੈ ਕੇ ਸੀ ਡਿਜੀਟਲ ਰੈਵਲਰੀ ਔਰ ਉਹਨੇ ਇਸਲਾਮ ਦੇ ਖਿਲਾਫ ਜੋ ਬੋਲਿਆ ਸੀ ਉਹਨੂੰ ਲੈ ਕੇ ਹੀ ਰੈਵਲਰੀ ਇਹਨਾਂ ਦੀ ਸ਼ੁਰੂ ਹੋਈ ਜਦੋਂ ਪਾਕਿਸਤਾਨ ਗਿਆ ਹੈ ਤਾਂ ਮੇਟਿਆ ਆਇਆ ਚਾਹੇ ਦਰ ਪਰ ਇਹਨੂੰ ਲੱ ਆਈ ਆਈ ਡੋਨਟ ਨੋ ਅਬਾਊਟ ਇਟ ਇਹਦੇ ਬਾਰੇ ਅਸੀਂ ਕਰ ਲੈਣੇ ਇਨਵੈਸਟੀਗੇਸ਼ਨ ਕਰ ਲੈਣੇ ਨਹੀਂ ਇਹ ਨੰਬਰ ਨਹੀਂ ਦੱਸਿਆ ਜਾ ਸਕਦਾ ਕਿਉਂਕਿ ਕਈ ਬੰਦੇ ਦੇਖੋ ਕਈ ਕਈ ਬੰਦੇ ਇਨਵੋਲਵਡ ਹੁੰਨੇ ਆ ਕੋਈ ਬੰਦਾ ਲੌਜਿਸਟਿਕ ਸਪੋਰਟ ਦਿੰਦਾ ਕੋਈ ਬੰਦੇ ਕਿਸੇ ਬੰਦੇ ਨੇ ਵੈਪਨ ਦਿੱਤਾ ਕਿਸੇ ਨੇ ਗ੍ਰੇਨੇਡ ਦਿੱਤਾ ਤਾਂ ਕਈ ਬੰਦੇ ਇਨਵੋਲਵਡ ਹੁੰਦੇ ਸਾਡੇ ਐਵੇਂ ਤਾਂ ਇਟ ਇਜ਼ ਡਿਫਿਕਲਟ ਟੂ ਟੈਲ ਕਿ ਕਿੰਨੇ ਬੰਦੇ ਰਿਵਾਰਡ ਰਿਵਾਰਡ